ਪਠਾਨਕੋਟ ਦੇ ਸਰਹੱਦੀ ਖੇਤਰ ਕਥਲੌਰ ਵਿਖੇ ਵਾਈਲਡ ਲਾਈਫ ਸੈਂਚੁਰੀ ਬਣਾਈ ਗਈ ਸੀ, ਤਾਂ ਜੋ ਜ਼ਿਲ੍ਹੇ ਨੂੰ ਹਰ ਪਾਸਿਓਂ ਟੂਰਿਜ਼ਮ ਵਜੋਂ ਪ੍ਰਮੋਟ ਕੀਤਾ ਜਾ ਸਕੇ। ਪਰ ਇਸ ਸਾਲ ਜੂਨ ਮਹੀਨੇ ਵਾਈਲਡ ਲਾਈਫ ਸੈਂਚੁਰੀ ਕਥਲੌਰ ਵਿਖੇ ਅੱਗ ਲੱਗਣ ਦੀ ਵਜ੍ਹਾ ਦੇ ਨਾਲ ਸੈਂਚੁਰੀ ਨੂੰ ਬੰਦ ਕਰ ਦਿੱਤਾ ਗਿਆ ਸੀ ਤੇ ਹੁਣ ਕਰੀਬ 2.5-3 ਮਹੀਨੇ ਦੇ ਬਾਅਦ ਇਸ ਸੈਂਚੁਰੀ ਨੂੰ ਮੁੜ ਲੋਕਾਂ ਦੇ ਲਈ ਜਿਹੜਾ ਹੈ ਉਹ ਖੋਲ੍ਹ ਦਿੱਤਾ ਗਿਆ ਹੈ ਤੇ ਜਿੱਥੇ ਕਿ ਲੋਕ ਆ ਕੇ ਜੰਗਲੀ ਜੀਵ ਅਤੇ ਵੱਖ-ਵੱਖ ਪਰਿੰਦਿਆਂ ਦਾ ਨਜ਼ਾਰਾ ਵੇਖ ਸਕਣ। ਇਸ ਸੰਬੰਧੀ ਵਿੱਚ wild life sanctuary, wild life ਵਿਭਾਗ ਦੇ ਅਧਿਕਾਰੀਆਂ ਦੇ ਨਾਲ ਗੱਲਬਾਤ ਜਦੋਂ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਅੱਗ ਲੱਗਣ ਦੀ ਵਜ੍ਹਾ ਦੇ ਨਾਲ ਸੈਂਚੁਰੀ ਨੂੰ ਬੰਦ ਕੀਤਾ ਗਿਆ ਸੀ ਅਤੇ ਵੱਖ-ਵੱਖ ਫੰਡਾਂ ਦੇ ਰਾਹੀਂ ਮੁੜ ਇਸ ਸੈਂਚੁਰੀ ਨੂੰ ਹਰਾ ਭਰਾ ਕਰ ਦਿੱਤਾ ਗਿਆ ਤੇ ਹੁਣ ਇਸ ਸੈਂਚੁਰੀ ਨੂੰ ਲੋਕਾਂ ਦੇ ਲਈ ਖੋਲ੍ਹ ਵੀ ਦਿੱਤਾ ਗਿਆ ਹੈ। ਤੇ ਇਸ ਮੌਕੇ DFO wild life ਵੱਲੋਂ ਜ਼ਿਲ੍ਹੇ ਦੇ ਸਕੂਲਾਂ ਨੂੰ ਅਪੀਲ ਕੀਤੀ ਗਈ ਹੈ ਕਿ ਉਹ ਬੱਚਿਆਂ ਨੂੰ ਲੈ ਕੇ ਸੈਂਚੁਰੀ ਵਿੱਚ ਆਉਣ, ਤਾਂ ਜੋ ਬੱਚਿਆਂ ਨੂੰ ਜੰਗਲੀ ਜਾਨਵਰਾਂ ਤੇ ਪਰਿੰਦਿਆਂ ਬਾਰੇ ਪਤਾ ਚੱਲ ਸਕੇ।
ਇਹ ਜਿਹੜੀ ਅੱਗ ਲੱਗੀ ਸੀ ਇਸ ਸੈਂਚੁਰੀ ਦੇ ਵਿੱਚ, ਜੋ ਕਿ ਅਣਸੁਖਾਵੀਂ ਘਟਨਾ ਸੀਗੀ, ਲੇਕਿਨ ਸਾਡੇ ਡਿਪਾਰਟਮੈਂਟ ਵੱਲੋਂ, ਮੰਤਰੀ ਸਾਹਿਬ ਵੱਲੋਂ ਔਰ ਲੋਕਲ ਪ੍ਰਸ਼ਾਸਨ ਵੱਲੋਂ ਜਿਹੜਾ ਉੱਤੇ ਉਹਨੂੰ ਰਿਕਵਰੀ ਕਰਨ ਵਾਸਤੇ ਬਹੁਤ ਯੋਗਦਾਨ ਪਾਇਆ ਗਿਆ ਵਾ ਤੇ ਸਾਡੇ ਵੱਲੋਂ ਜਿਹੜੀ ਉਹ ਫਿਰ ਦੁਬਾਰਾ ਜਿਹੜੀ ਉਹ ਹਰੀ ਭਰੀ ਕਰ ਦਿੱਤੀ ਗਈ ਆ ਤੇ ਕੋਸ਼ਿਸ਼ ਕੀਤੀ ਜਾ ਰਹੀ ਵੀ ਇਹ ਤੋਂ ਹੋਰ ਜ਼ਿਆਦਾ ਵਧੀਆ ਇਹਨੂੰ ਬਣਾਇਆ ਜਾਵੇ, ਤਾਂ ਜੋ ਕਿ ਕਿਉਂਕਿ ਇਹ ਇੱਕ ਪਠਾਨਕੋਟ ਦੀ ਨਹੀਂ, ਇਸ ਪੰਜਾਬ ਦੇ ਵਿੱਚ ਇਸ ਜ਼ੋਨ ਦੀ ਜਿਹੜੀ ਸਭ ਤੋਂ ਵਧੀਆ ਚੀਜ਼ ਵੇਖਣ ਵਾਲੀ ਆ, ਜਿੱਥੇ ਕਿ ਆਪਾਂ ਨੂੰ ਜੰਗਲੀ ਜਾਨਵਰ ਤੇ ਦਰਖਤ ਉਹ ਵੇਖਣ ਨੂੰ ਮਿਲਦੇ ਆ ਔਰ ਇਹਦਾ ਐਟਮੋਸਫੇਅਰ ਇਹੋ ਜਿਹਾ ਕਿ ਆਪਾਂ ਉੱਥੇ ਬਹੁਤ ਜ਼ਿਆਦਾ ਆਨੰਦ ਮਾਣ ਸਕਦੇ ਆ। ਦੇਖੋ, ਇਹ ਵੱਖ-ਵੱਖ ਸਕੀਮਾਂ ਦੇ ਵਿੱਚ ਅਸੀਂ ਕੰਮ ਕਰਵਾਇਆ ਵਾ, ਕੁਛ ਜਿਹੜੇ ਆਪਣੇ NGO ਉਹਨਾਂ ਵੱਲੋਂ ਵੀ ਕੰਮ ਕਰਾਇਆ ਗਿਆ ਵਾ, ਤਾਂ ਉਹ ਕੀਤਾ ਜਾ ਰਿਹਾ ਵਾ, ਹਾਲੇ ਰੁਕਿਆ ਨਹੀਂ ਕੰਮ, ਕਿਉਂਕਿ ਜਿਹੜੇ ਫੰਡ ਜਿਹੜੇ ਆ ਉਹ ਜਿਹੜੇ ਸਾਡੇ ਜਿਹੜੇ ਆਉਂਦੇ, ਨਰੇਗਾ ਦੇ ਵਿੱਚ ਵੀ ਕੰਮ ਕਰਾਇਆ, ਜੋ ਡਿਪਾਰਟਮੈਂਟ ਵੱਲੋਂ ਸਾਡੇ ਕੋਲ ਆਏ ਸੀ ਉਹਨਾਂ ਦਾ ਵਿੱਚ ਵੀ ਕੰਮ ਕਰਵਾਇਆ ਵਾ, ਕੁਛ NGO ਵੱਲੋਂ ਵੀ ਕੁਛ ਉੱਥੇ ਕੰਮ ਕੀਤੇ ਗਏ ਆ। ਔਰ ਸਾਡੇ ਵੱਲੋਂ ਇਹ ਆ ਵੀ ਜਿਹੜੇ ਅੱਗੇ ਤੋਂ ਅੱਗ ਨਾ ਲੱਗੇ, ਉਹਦੇ ਵਾਸਤੇ ਵੀ ਸਾਡੇ ਵੱਲੋਂ ਜਿਹੜੇ ਨਾਲੋਂ ਨਾਲ ਕੰਮ ਕੀਤੇ ਜਾ ਰਹੇ, ਕਿਉਂਕਿ ਅੱਗੇ ਤੋਂ ਇਹ ਅਣਸੁਖਾਵੀਂ ਘਟਨਾ ਜਿਹੜੀ ਨਾ ਹੋਵੇ। ਇੱਦਾਂ ਜੀ, ਸਾਡੇ ਵੱਲੋਂ ਜਿਹੜਾ ਇੱਕ ਪਹਿਲਾਂ ਇੱਕ ਇੰਸਪੈਕਸ਼ਨ ਹੱਟ ਆਪਾਂ ਉਹਨੂੰ ਬੋਲਦੇ ਆ, ਉਹ ਬਣਾਈ ਗਈ ਆ, ਜਿਹੜੀ ਕਿ ਹਾਲੇ ਪੂਰੀ ਤਰ੍ਹਾਂ ਤਿਆਰ ਨਹੀਂ ਹੋਈ, ਲੇਕਿਨ ਅਸੀਂ ਤਿਆਰ ਕਰ ਰਹੇ ਹਾਂ। ਉਹਦੇ ਵਿੱਚ ਸਾਡਾ ਹੈਗਾ ਵੀ ਇੱਕ ਕੋਈ ਛੋਟੀ ਮੋਟੀ ਮੀਟਿੰਗ ਕਰਨੀ ਹੋਵੇ ਜਾਂ ਕਿਸੇ ਕੋਈ ਅਫਸਰ ਨੇ ਜਾਂ ਕਿਸੇ ਨੇ ਆਉਣਾ, ਉਹ ਬੈਠਣ ਵਾਸਤੇ। ਨੰਬਰ 2, ਉੱਥੇ ਸਾਡੇ ਵੱਲੋਂ ਇੱਕ LCD ਵੀ ਲਗਾਈ ਜਾਊਗੀ, ਜਿਹਦੇ ਪੈਨ ਡਰਾਈਵ ਲਾ ਕੇ ਅਸੀਂ ਬੱਚਿਆਂ ਨੂੰ ਜਿਹੜੀ ਉਹਦੇ ਵਿੱਚ ਆਪਣਾ ਸੈਂਚੁਰੀ ਬਾਰੇ ਤੇ ਜੰਗਲੀ ਜਾਨਵਰਾਂ ਤੇ ਵਾਈਲਡ ਲਾਈਫ ਬਾਰੇ, ਵਾਤਾਵਰਨ ਬਾਰੇ ਜਿਹੜੀ ਆ ਉਹ ਸੇਧ ਦੇਵਾਂਗੇ। ਮੇਰਾ ਲੋਕਾਂ ਨੂੰ, ਪਬਲਿਕ ਨੂੰ, ਸਕੂਲ ਜਿਹੜੇ ਅਧਿਕਾਰੀ ਆ ਜਾਂ ਸਕੂਲ ਦੀ ਮੈਨੇਜਮੈਂਟ ਆ, ਉਹਨਾਂ ਸਾਰਿਆਂ ਨੂੰ ਮੇਰਾ ਇਹੀ ਮੈਸੇਜ ਆ ਵੀ ਦੇਖੋ, ਜੰਗਲੀ ਜਾਨਵਰ ਤੇ ਜਿਹੜੇ ਦਰਖਤ ਆ, ਇਹ ਆਪਣੇ ਜੀਵਨ ਦਾ ਇੱਕ ਅਹਿਮ ਹਿੱਸਾ ਵਾ ਤੇ ਆਪਾਂ ਉਹ ਤੋਂ ਦੂਰ ਹੁੰਦੇ ਜਾ ਰਹੇ ਆ। ਆਪਾਂ ਆਪਣੇ ਲਗਾਅ ਵਾਸਤੇ ਹੋਰ ਚੀਜ਼ਾਂ ਵੱਲ ਜਾ ਰਹੇ ਹਾਂ, ਲੇਕਿਨ ਆਪਾਂ ਆਪਣੇ ਬੱਚਿਆਂ ਨੂੰ ਜਿਹੜਾ ਵਾ ਇਹਨਾਂ ਵੱਲ ਨੂੰ ਲਿਆਈਏ, ਉਹਨਾਂ ਨੂੰ ਸਿੱਖਿਆ ਦਈਏ, ਉਹਨਾਂ ਜਾਨਵਰਾਂ ਤੇ ਦਰਖਤਾਂ ਬਾਰੇ ਉਹਨਾਂ ਨੂੰ ਚਾਨਣਾ ਆਪਣਾ ਦੱਸੀਏ ਵੀ ਆਹ ਦਰਖਤ ਜਿਹੜਾ ਇਸ ਕੰਮ ਆਉਂਦਾ ਵਾ ਤੇ ਆਹ ਜਿਹੜੇ ਜਾਨਵਰ ਆ ਸਾਡੇ ਵਾਸਤੇ ਇਹਨਾਂ ਦੀ ਕੀ ਮਹੱਤਤਾ ਵਾ। ਇਸ ਕਰਕੇ ਮੈਂ ਸਾਰੇ ਲੋਕ, ਆਵਾਮ ਨੂੰ ਇਹ ਮੈਸੇਜ ਦੇਣਾ ਚਾਹੁੰਦਾ ਵੀ ਸਾਰੇ ਸਾਰੇ ਉੱਥੇ ਆਓ, ਕਿਉਂਕਿ ਉਹ ਜਿਹੜੀ ਸੈਂਚੁਰੀ ਬਿਲਕੁਲ ਹਰੀ ਭਰੀ ਆ ਔਰ ਕਾਫੀ ਟੂਰਿਸਟ ਜਿਹੜੇ ਦੂਰ ਦੂਰ ਤੋਂ ਆ ਰਹੇ, ਬਾਹਰੋਂ ਵੀ ਜਿਹੜੇ ਟੂਰਿਸਟ ਆ ਉਹ ਇਸ ਨੂੰ ਵੇਖਣ ਆਉਂਦੇ ਆ। ਤੇ ਆਪਾਂ ਲੋਕਲ ਹੁੰਦੇ ਹੋਏ ਵੀ ਆਪਾਂ ਕਈ ਵਾਰ ਨਹੀਂ ਜਾ ਪਾਉਂਦੇ, ਲੇਕਿਨ ਮੇਰੀ ਇਹ ਅਪੀਲ ਆ ਵੀ ਸਾਰੇ ਜਣੇ ਪਾਈਏ, ਬੱਚਿਆਂ ਨੂੰ ਇਹਦੇ ਵਾਸਤੇ ਇਹਦੇ ਵਿੱਚ ਜਿਹੜਾ ਯੋਗਦਾਨ ਪਵਾਈਏ ਬੱਚਿਆਂ ਦਾ ਵੀ ਤੇ ਆਪਾਂ ਉਹਨਾਂ ਨੂੰ ਸਿੱਖਿਆ ਦਈਏ। ਚਲੋ, ਪਹਿਲਾਂ ਵੀ ਇੱਕ ਮੈਸੇਜ ਦਿੱਤਾ ਗਿਆ ਸੀਗਾ ਵੀ ਆਪਾਂ ਦੇਖੋ ਵੀ ਸੈਂਚੁਰੀ ਸਾਡੀ ਇਕੱਲਿਆਂ ਦੀ ਨਹੀਂ, ਡਿਪਾਰਟਮੈਂਟ ਦੀ ਨਹੀਂ, ਸਰਕਾਰ ਦੀ ਨਹੀਂ, ਇਹ ਲੋਕਾਂ ਦੀ ਆ, ਕਿਉਂਕਿ ਲੋਕਾਂ ਨੂੰ ਹੀ ਆਕਸੀਜਨ ਮਿਲਣੀ ਆ, ਲੋਕਾਂ ਨੂੰ ਹੀ ਜਾਨਵਰਾਂ ਦਾ ਫਾਇਦਾ ਹੋਣਾ ਵਾ। ਇਸ ਕਰਕੇ ਮੇਰੇ ਵੱਲੋਂ ਪਹਿਲਾਂ ਅਪੀਲ ਕੀਤੀ ਗਈ ਸੀ ਵੀ ਆਪਾਂ ਸਾਰੇ ਜਾਣੇ ਇੱਕ ਰੁੱਖ ਮਾਂ ਦੇ ਨਾਂ ਜਾਂ ਆਪਣੇ ਬਰਥਡੇ ਤੇ ਜਾਂ ਆਪਣੀ ਐਨੀਵਰਸਰੀ ਤੇ ਜਾਂ ਬੱਚਿਆਂ ਦੇ ਬਰਥਡੇ ਤੇ ਆਪਾਂ ਲਵਾਈਏ, ਤਾਂ ਜੋ ਕਿ ਇਹ ਜਿਹੜੇ ਜ਼ਰੂਰੀ ਨਹੀਂ ਵੀ ਸੈਂਚੁਰੀ ਦੇ ਵਿੱਚ ਹੀ ਲਵਾਈਏ, ਹੋਰ ਜਿਹੜੀਆਂ ਖਾਲੀ ਜਗ੍ਹਾ ਉੱਤੇ ਵੀ ਆਪਾਂ ਲਾ ਕੇ ਉਹਨਾਂ ਨੂੰ ਪਾਲੀਏ। ਲਾਉਣਾ ਬੂਟਾ ਜਿਹੜਾ ਬਹੁਤ ਸੌਖਾ, ਲੇਕਿਨ ਉਹਨੂੰ ਪਾਲਣਾ ਬਹੁਤ ਔਖਾ। ਆਪਾਂ ਪਾਲਣ ਤੱਕ 3-4 ਸਾਲ ਤੱਕ ਉਹਦੀ ਜਿੱਥੇ ਸੇਵਾ ਕਰ ਸਕੀਏ ਉੱਥੇ ਆਪਾਂ ਉਹਨੂੰ ਲਾਈਏ, ਤਾਂ ਜੋ ਕਿ ਬੱਚਿਆਂ ਨੂੰ ਆਉਣ ਵਾਲੇ ਸਮੇਂ ਜਿਹੜਾ ਭਵਿੱਖ ਆ ਆਪਣਾ, ਉਹਨਾਂ ਨੂੰ ਇਸ ਬਾਰੇ ਜਿਹੜੀ ਪਤਾ ਲੱਗ ਸਕੇ ਵੀ ਇਹ ਸਾਡੇ ਇਹਨਾਂ ਦਾ ਜਿਹੜਾ ਦਰਖਤਾਂ ਦਾ ਜਾਂ ਜਾਨਵਰਾਂ ਦਾ ਸਾਡੇ ਲਈ ਕਿੰਨਾ ਆਪਣਾ ਯੋਗਦਾਨ ਆ ਸਾਡੇ ਜੀਵਨ ਦੇ ਵਿੱਚ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।